ਇੱਕ ਅਪੰਗ ਬਜ਼ੁਰਗ ਵੱਲੋਂ ਫੌੜੀਆਂ ਨਾਲ ਅਤੇ ਇੱਕ ਔਰਤ ਵੱਲੋਂ ਨਾ ਲੱਤ ਹੋਣ ਦੇ ਬਾਵਜੂਦ ਨਕਲੀ ਲੱਤ ਨਾਲ hemkuntsahib ਦੀਆਂ ਐਡੀਆਂ ਵੱਡੀਆਂ ਉੱਚੀਆਂ ਪਹਾੜੀਆਂ ਚੜ੍ਹਨਾ ਬਾਈ ਬਹੁਤ ਵੱਡੀ ਗੱਲ ਆ। ਉਹਨਾਂ ਨੇ ਇਹ ਸਾਬਤ ਕਰਤਾ, ਜਿਹੜਾ ਬੰਦਾ ਆਲਸੀ ਆ, ਚੁੱਕ ਕੇ ਪਾਣੀ ਦਾ ਗਲਾਸ ਵੀ ਨਹੀਂ ਪੀ ਸਕਦਾ, ਉਹ ਅਪੰਗ ਆ। ਪਰ ਜੇ ਕੋਈ ਸਰੀਰਕ ਤੌਰ ਤੇ ਅਪੰਗ ਆ ਨਾ, ਜੇ ਉਹਦਾ ਮਨ ਬਲਵਾਨ ਆ, ਤਾਂ ਉਹ ਸਰੀਰਕ ਤੌਰ ਤੇ ਜਿਹੜੀ ਅਪੰਗਤਾ ਏ ਉਹਨੂੰ ਹਰਾ ਦਿੰਦਾ ਏ। ਉਹਨਾਂ ਨੇ ਇਹ ਸਾਬਤ ਕਰਤਾ ਕਿ ਅਪੰਗਤਾ ਮਾਨਸਿਕ ਤੌਰ ਤੇ ਆ, ਸਰੀਰਕ ਤੌਰ ਤੇ ਨਹੀਂ। ਭਾਵੇਂ hemkuntsahib ਜਾਣਾ ਮਨਮਤ ਆ ਜਾਂ ਗੁਰਮਤ, ਉਹ ਗੱਲ ਵੱਖਰੀ ਆ, ਪਰ ਇਹਨਾਂ ਦੋਹੇ ਅਪੰਗਾਂ ਤੋਂ ਆਪਾਂ ਨੂੰ ਐਡੀ ਵੱਡੀ ਸਿੱਖਿਆ ਮਿਲਦੀ ਆ। ਜਜ਼ਬਾ, ਗੁਰੂ ਪ੍ਰਤੀ ਸ਼ਰਧਾ, ਪਿਆਰ, ਲਗਨ, ਚੜ੍ਹਦੀ ਕਲਾ, ਪਹਾੜ ਜਿੱਡਾ ਜਿਗਰਾ, ਆਤਮ ਵਿਸ਼ਵਾਸ, ਉਤਸ਼ਾਹ, ਆਹ ਗੁਣ ਲੈ ਲਓ ਇਹਨਾਂ ਤੋਂ, ਮੈਂ ਤਾਂ ਲੈ ਲਏ।